ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗੁਰੂਸਰ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਵੈੜ ਤੁਹਾਨੂੰ ਚੈੱਕ ਪਾਸ ਦਿਖਾ ਦਿਆਂ, ਕਿੰਨੇ ਚਿਰ ਦੀ ਚੈੱਕ ਪਾਸ ਆ, ਕਿੰਨੇ ਚਿਰ ਦੀ ਸੂਈ ਵੀ ਆ, ਕਿੰਨਾ ਦੁੱਧ ਬਾਅਦ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
9779923017।
ਦੁਬਾਰਾ ਫੇਰ ਬੋਲੋ।
9779923017।
ਪਿੰਡ ਜੀ?
ਪਿੰਡ ਗੁਰੂਸਰ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ? ਤਹਿਸੀਲ ਰਾਮਪੁਰਾ ਫੂਲ।
ਹਾਂਜੀ।
ਤੇ ਨੇੜੇ ਆਪਣੇ ਭਗਤਾ ਭਾਈ ਆ ਗਿਆ ਇੱਕ ਪਾਸੇ, ਜਲਾਲ ਆ ਗਿਆ।
ਭਾਈ ਤਾਂ ਭਾਈ ਤਾਂ ਇੱਧਰ ਜਲਾਲ।
ਓਕੇ ਜੀ।
ਹਾਂਜੀ
ਤੇ ਵੀਰੇ ਆਪਣੇ ਘਰੇ ਹੀ ਪਸ਼ੂ ਰੱਖੇ ਵੇ ਹਨਾ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਹਾਂਜੀ, ਆਪਣੇ ਘਰੇ ਹੀ ਆਈ ਉਹ। ਨਹੀਂ ਜੀ, ਨਹੀਂ ਜੀ, ਹਾਂਜੀ
ਓਕੇ। ਤੇ ਹੁਣ ਫਿਰ ਪਸ਼ੂ ਵੱਧ ਗਾਈਆਂ ਸੂਪੀਆਂ ਕਰਕੇ ਤਾਂ ਆਪਾਂ ਇਹਨੂੰ ਸੇਲ ਕਰ ਰਹੇ।
ਹਾਂਜੀ।
ਓਕੇ ਜੀ। ਤੇ ਵੀਰੇ ਕਿੰਨੇ ਚਿਰ ਦੀ ਚੈੱਕ ਪਾਸ ਹੈ?
ਹਾਂ, ਕਿ ਇਹਨੂੰ ਜੀ 6 ਮਹੀਨੇ ਤੇ 10 ਦਿਨਾਂ ਦੀ ਹੈ ਜੀ ਅੱਜ।
ਓਕੇ, 6.25 ਮਹੀਨਿਆਂ ਦੀ ਅੱਜ ਚੈੱਕ ਪਾਸ ਆਪਣੀ ਕਰਾਈ ਵੀ ਆ, ਅਗਲਾ ਕਰਾ ਗਿਆ।
ਹਾਂਜੀ, ਆਪਣੀ ਕਰਾਈ ਵੀ ਅਗਲਾ ਕਰਾਤੀ।
ਤੇ ਕਿੰਨਾ ਦੁੱਧ ਰੈਡੀ ਹੈ ਇਸ ਲਈ ਵੀਰੇ?
4 ਤੋਂ 5 ਲੀਟਰ ਹੈ ਜੀ, ਇੱਕ ਵੇਲੇ ਹੀ ਮਿਲਦੀ ਆ, ਭਾਵੇਂ ਦੋਨੇ ਟਾਈਮ ਵੇਲੇ ਚੁਲ ਗਏ ਫੇਰ ਵੀ ਓਨੇ ਹੀ ਦੇਊ।
ਉਹ
ਜੇ ਇੱਕ ਵੇਲੇ ਹੁਣ ਤਾਂ ਪਾਲੀ ਕਿ ਸੱਜਣਾ ਕਰਕੇ ਫਿਰ ਧਾਰਾਂ ਦਾ ਲੋਟ ਨਹੀਂ।
HF ਨੇ ਕੀ ਕਹਿਣਾ, ਭਾਵੇਂ ਤਿੰਨ ਵਾਰੀ ਚੋਲੋ ਹਨਾ।
ਹਾਂਜੀ ਹਾਂਜੀ, ਸੀਲ ਠੰਡੀ ਪੂਰੀ ਹੈ।
ਤੇ ਵੀਰੇ ਆਪਣੇ ਘਰੇ ਪਾਲੀ ਵੀ ਸੀ ਪਹਿਲਾਂ ਬੱਚੀ?
ਬੱਸੀ ਆਪਣੇ ਘਰ ਦੀ ਹੈ ਜੀ, ਇਹਨੂੰ ਹੋ ਜੇ ਜੀ ਸੂਈ ਨੂੰ 1 ਸਾਲ ਤੇ 2 ਮਹੀਨੇ।
ਓਕੇ ਜੀ। ਤੇ ਹੁਣ ਇਹਦੇ ਟੀਕਾ ਕਿਹੜਾ ਲਵਾਇਆ ਬੱਗੇ?
ਟੀਕਾ ਜੀ ਨਾਰਮਲੀ ਐਵੇਂ ਕਹਦੇ।
ਨਾਰਮਲੀ ਆ। ਤੇ ਹੁਣ ਦੁੱਧ ਕਿੰਨਾ ਗਾ?
ਹਾਂ, ਬਸ 4 ਤੋਂ 5 ਲੀਟਰ ਇੱਕ ਟਾਈਮ।
ਇੱਕ ਟਾਈਮ ਚੋ ਲੈਂਦੇ। ਓਕੇ ਜੀ। ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਥਣਾ ਥੁਣਾ ਦੀ ਓਕੇ ਵੀਰੇ?
ਹਾਂ, ਕੋਈ ਕੋਈ ਆਏ ਨਹੀਂ, ਕੋਈ ਜਮਾ ਜੀ ਓਕੇ ਆ, ਕੋਈ ਚੋਈ ਜਾਵੇ ਕੋਈ ਉਹ ਨਹੀਂ ਆਏ।
ਆ ਦੇਖੋ ਥਣ। ਓਕੇ, ਸੀਲ ਬੜੀ ਆ ਹਨਾ।
ਹਾਂ, ਨਿਆਣਾ ਪਾਓ ਨਾ ਪਾਓ ਕੋਈ ਵਾਸਤਾ ਨਹੀਂ ਉਹਦਾ।
ਖੋਲੋ ਫਿਰ, ਸਾਈਜ਼ ਫੁੱਲ। ਆ ਦੇਖੋ ਜੀ।
ਹਾਂ, ਆਏ ਨਹੀਂ, ਜਿਹੜੇ ਮਰਜ਼ੀ ਪਾਸੋਂ ਬਹਿ ਜੀ।
ਤੇ ਫਿਰ ਤਾਜੀ ਦਾ ਕਿੰਨਾ ਦੁੱਧ ਦਿੱਤਾ ਬਾਈ?
ਤਾਜੀ ਦਾ ਜੀ ਪਹਿਲੇ ਸੂਏ ਸੂਈ ਵੀ, ਹੁਣ ਦੂਜੇ ਨੂੰ ਗੱਭਣ ਹੈ, 17-18 ਲੀਟਰ ਹੀ ਦੁੱਧ ਦਿੱਤਾ।
ਪਹਿਲੇ ਸੂਏ ਕਿੰਨਾ? ਐਤਕੀ ਫਿਰ 20 ਕੱਢ ਦੂਗੀ।
ਕੱਢ ਦੂ ਜੀ ਮੌਜ ਨਾਲ।
ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਸਾਈਜ਼ ਫੁੱਲ, ਡੱਬ ਪ੍ਰਿੰਟ ਫੁੱਲ, ਸੀਲ ਸਾਊ ਲਾਣ ਤੇ ਕੋਈ ਨੇ ਬਾਈ ਨੇ ਹੱਥ ਫੇਰ ਕੇ ਦਿਖਾਤਾ, ਕਰਮ ਵਾਲੀ ਕਹਿੰਦੀ ਕੁਛ ਨਹੀਂ। ਤੇ ਬਾਕੀ ਥਣਾ ਥੁਣਾ ਦੀ ਓਕੇ ਆ।
ਆਏ ਨਾ ਤੂੰ
ਲੈ ਚੱਲੋ ਜੀ। ਤੇ ਸਾਈਜ਼ ਫੁੱਲ ਆ, ਗਾਰੰਟੀ ਤੁਸੀਂ ਆਪ ਕਰਨੀ ਆ। ਬਾਕੀ ਦੀ ਗੱਲ, ਗੱਭਣ ਪਸ਼ੂ ਨੂੰ ਚੈੱਕ ਪਾਸ ਕਰਾ ਲਿਆ ਕਰੋ, ਸੂਏ ਪਸ਼ੂ ਨੂੰ ਚੋ ਕੇ ਦੇਖ ਲਿਆ ਕਰੋ। ਮੋੜ ਲਿਓ ਜੀ। ਕਾਫੀ ਪਸ਼ੂਆਂ ਕੋਲੇ, ਬਾਈਆਂ ਕੋਲੇ ਪਸ਼ੂ ਚੰਗੇ ਆ, ਬਰੀਡ ਵੀ ਵਧੀਆ ਹੈਗੀ, ਤੇ ਵਿੱਚੋਂ ਇੱਕ ਅੱਧਾ ਜਦੋਂ ਹੋ ਜਾਂਦਾ। ਦੇਖੋ ਫੇਸ ਕਰੋ ਚੈੱਕ, ਇੱਕ ਨੰਬਰ ਜੀ, ਕੁਆਲਿਟੀ ਚੰਗੀ ਆ, ਬਾਕੀ ਦਾ ਚੈੱਕ ਪਾਸ ਹੈ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਡੱਬ ਪ੍ਰਿੰਟ, ਸ਼ਾਈਨਿੰਗ ਵਗੈਰਾ ਓਕੇ। ਤੇ ਨਿਆਣਾ ਨੂੰ ਓਕੇ ਪਾਉਂਦੀ ਹੈ ਹਨਾ?
ਪਾਉਣਾ ਜੀ ਪਾਓ, ਨਹੀਂ ਪਵਾਉਣਾ ਨਹੀਂ ਪਾਉਣਾ ਨਾ ਪਾਓ, ਆਏ ਨਹੀਂ ਕੋਈ ਹੈਗਾ।
ਨਹੀਂ ਪਾਉਣਾ ਨਾ। ਓਕੇ ਜੀ। ਓਕੇ ਜੀ,
ਹਾਂ, ਭਾਵੇਂ ਆਈਂ ਬਹਿ ਜਾਓ ਤੇ ਥੱਲੇ ਤਾਂ ਵੀ ਨਹੀਂ ਕੋਈ ਵਾਸਤਾ।
ਓਕੇ ਓਕੇ। ਨਹੀਂ ਠੀਕ ਹੈ ਵੀਰੇ, ਚਵਾਈ ਚਵੂਈ ਦੀ ਇਹਨੇ ਕਹਿਣਾ ਕੀ ਆ ਹਨਾ, ਜਦੋਂ ਆਪਾਂ ਨੂੰ ਸਾਹਮਣੇ ਹੁਣ ਦੇਖੋ ਆਪਾਂ ਹੱਥ ਮਾਰਿਆ ਪੂਛ ਚੱਕ ਲਈ ਹਨਾ।
ਹਾਂ, ਹਾਂ, ਹਾਂਜੀ।
ਤੇ ਬਾਕੀ ਸਾਈਜ਼ ਫੁੱਲ ਤੇ ਟੀਕੇ ਦਾ ਬਾਈ ਨੇ ਦੱਸਤੀ ਗੱਲ ਕਰੀਏ ਜਮਾ ਸੱਚੀ ਵੀ ਨਾਰਮਲ ਨਹੀਂ, ਸਹੀ ਗੱਲ ਆ।
ਹਾਂਜੀ। ਨਹੀਂ ਜੀ, ਆਪਣੀ ਦਾ ਮਤਲਬ ਹੀ ਉਹ ਨਹੀਂ ਸੀ, ਕੋਈ ਉਹ ਨਹੀਂ ਲੱਗਿਆ, ਨਾਰਮਲੀ ਟੀਕਾ ਲੱਗਿਆ ਸਾਰੀਆਂ ਗਾਈਆਂ ਦੇ ਹੀ ਆਈਆਂ।
ਠੀਕ ਆ ਵੀਰੇ, ਤੇ ਫਿਰ ਡਿਮਾਂਡ ਕੀ ਆ ਗਈ ਬਾਈ?
ਹਾਂਜੀ।
ਜਾਇਜ਼ ਬਸ ਲੈਣ ਤੇ ਦੇਣ।
ਡਿਮਾਂਡ ਫੋਨ ਤੇ ਕਰ ਲਾਂ ਜੀ।
ਫੋਨ ਤੇ ਕਰ, ਠੀਕ ਆ ਜੀ, ਤੁਹਾਡੀ ਚੀਜ਼ ਆ ਤੇ ਹੋਊ ਜਮਾ ਜਾਇਜ਼।
ਹਾਂਜੀ ਹਾਂਜੀ, ਜੈ ਜੀ, ਐ ਨਹੀਂ ਕੋਈ ਬਾਹਲਾ ਨਹੀਂ ਕਰਨਾ, ਗਾਂ ਦੇ ਹਿਸਾਬ ਨਾਲ ਹੀ ਕਰਾਂ।
ਗਾਂ ਦੇ ਹਿਸਾਬ ਨਾਲ ਓਕੇ। ਬੈਠ ਦੂਜਾ ਸੂਆ ਤੁਹਾਨੂੰ ਦਿਖਾਤੀ, 6 ਮਹੀਨੇ 10 ਦਿਨ ਚੈੱਕ ਪਾਸ।
ਹਾਂਜੀ ਹਾਂਜੀ
ਦੁੱਧ ਤੁਸੀਂ ਭਾਵੇਂ ਨਾ ਮੰਨ ਕੇ ਲੈ ਲਓ, ਬਾਈ ਦਾ ਕਹਿਣਾ ਵੀ 4 ਕਿਲੋ ਦੁੱਧ ਇੱਕ ਵੇਲੇ ਅਸੀਂ ਚੋਣਿਆ ਹੈਗਾ ਤੇ ਦੁੱਧ ਕਾਫੀ ਆ ਬਾਈ ਕੋਲੇ ਪਸ਼ੂ, ਉਹਦਾ ਕਰਕੇ ਹੁਣ ਡਰਾਈ ਕਰਤੀ ਆ। ਤੇ 6 ਮਹੀਨੇ 10 ਦਿਨਾਂ ਦੀ ਗੱਭਣ ਤੇ 2 ਮਹੀਨੇ ਤੇ 20 ਦਿਨਾਂ ਨੂੰ ਇਹਨੇ ਬੈਠਣੇ ਸੂ ਪੈਣਾ ਹਨਾ ਵੀਰੇ, 9 ਮਹੀਨਿਆਂ ਦੇ ਵਿੱਚ ਵਿੱਚ।
ਹਾਂਜੀ ਹਾਂਜੀ।
ਤੇ ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ। ਪਿੰਡ ਗੁਰੂਸਰ ਜ਼ਿਲ੍ਹੇ ਬਠਿੰਡੇ ਦੇ ਪਿੰਡ, ਇੱਕ ਪਾਸੇ ਜਲਾਲ ਇੱਕ ਪਾਸੇ ਭਗਤਾ ਭਾਈ ਕਾ ਆ ਗਿਆ ਜੀ। ਤੇ ਬਾਕੀ ਦਾ ਨੰਬਰ ਬਾਈ ਦਾ ਔਨ ਸਕਰੀਨ ਆ, ਸੰਪਰਕ ਤੁਸੀਂ ਕਰਨਾ। ਨੰਬਰ ਫੇਰ ਬੋਲ ਦਿਓ।
97793 23017।
ਕੋਈ ਵਪਾਰ ਦਾ ਕੰਮ ਨਹੀਂ, ਤੁਹਾਨੂੰ ਦੇ ਕੇ ਮੋੜਨਗੇ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।